ਤੁਹਾਨੂੰ ਗੀਤ ਸੁਣਾਉਣਗੇ। ਬਹੁਤ ਵੱਡੀ ਜਿੰਦਾਬਾਦ, ਪੈਨਸ਼ਨ ਐਸੋਸੀਏਸ਼ਨ ਜਿੰਦਾਬਾਦ।
ਬਿਜਲੀ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਦੀਆਂ ਪੋਸਟਾਂ ਜਾਰੀ ਕਰੋ, ਜਾਰੀ ਕਰੋ, ਜਾਰੀ ਕਰੋ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਇਹ ਤੇਰਾ ਕੱਟਿਆ ਸੀ।
ਅੱਜ ਤੱਕ ਨਹੀਂ ਆਪਣੀ ਸਮਝ ਜਿੰਦਾਬਾਦ। ਮੈਨੂੰ ਆਸ ਹੈ ਕਿ ਮੁਰਦਾਬਾਦ, ਪੂਰੇ ਮੁਰਦਾਬਾਦ ਕੇ ਮੇਰੀ ਸਾਡੇ ਨਾਲ ਮੁੱਢ ਤੋਂ ਹੀ ਜਾਰੀ ਕਰੋ, ਜਾਰੀ ਕਰੋ। ਹੱਕਾਂ ਉੱਤੇ ਲਾ ਕੇ ਕੱਟ ਆਪਣੀ ਤਿਜੋਰੀ ਸਦਾ ਭਰਦੀ ਰਹੀ ਹੈ। ਹੱਕਾਂ ਉੱਤੇ ਲਾ ਕੇ ਕੱਟ ਆਪਣੀ ਤਿਜੋਰੀ ਸਦਾ ਭਰਦੀ ਰਹੀ ਹੈ। ਬਣਦੇ ਬਕਾਏ ਹੈ ਨਹੀਂ ਦੇਣ ਨੂੰ ਤਿਆਰ ਕਰਦੇ ਵਧੀਕੀਆਂ। ਐਵੇਂ ਤਾਂ ਨਹੀਂ ਬੋਰਡ ਕਰ ਗਿਆ ਤਰੱਕੀਆਂ, ਦੱਸਾਂ ਹੱਡ ਬੀਤੀਆਂ। ਐਵੇਂ ਤਾਂ ਨਹੀਂ ਬੋਰਡ ਕਰ ਗਏ ਤਰੱਕੀਆਂ, ਮੈਂ ਦੱਸਾਂ ਹੱਡ ਬੀਤੀਆਂ।
ਯੂਨੀਅਨ ਜਿੰਦਾਬਾਦ, ਯੂਨੀਅਨ ਜਿੰਦਾਬਾਦ, ਪੰਜਾਬ ਮੁਰਦਾਬਾਦ।
ਮਰੋਟ ਆਨਾ ਮਰੋਟ ਪੀਣਾ ਚਿੱਟਾ ਤੇ ਭੁੱਕੀ ਨਾਲ ਕੀਜੇ ਨੇ ਭਰੇ।
ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਆਈ ਪਿੰਡ ਦੀਆਂ ਪੋਸਟਾਂ ਜਾਰੀ ਕਰੋ, ਜਾਰੀ ਕਰੋ, ਜਾਰੀ ਕਰੋ। ਪਿੰਡ ਦੀਆਂ ਪੰਜ ਹਜ਼ਾਰ ਪੋਸਟਾਂ ਜਾਰੀ ਕਰੋ, ਜਾਰੀ ਕਰੋ, ਜਾਰੀ ਕਰੋ। ਪੰਜਾਬ ਸਰਕਾਰ ਮੁਰਦਾਬਾਦ, ਜਿੰਦਾਬਾਦ, ਜਿੰਦਾਬਾਦ, ਮੁਰਦਾਬਾਦ,
ਹਾਂਜੀ ਭਾਜੀ, ਕੀ ਨਾਮ ਹੈ?
ਸ਼ੇਰਬਾਜ ਸਿੰਘ ਜੀ।
ਭਾਜੀ, ਕਿਹੜੀਆਂ ਸੰਸਥਾ ਤੇ ਕਿਹੜੀਆਂ ਮੰਗਾਂ ਨੂੰ ਲੈ ਕੇ ਪ੍ਰਦਰਸ਼ਨ ਕਰ ਰਹੇ ਹੋ?
ਸਾਡਾ ਪ੍ਰਦਰਸ਼ਨ ਇਹ ਆਈਟੀਆਈ ਪਾਸ ਯੂਨੀਅਨ ਵੱਲੋਂ ਹੈ, ਜੋ ਕਿ ਸਾਡੀ ਮੰਗ ਹੈ ਪੰਜ ਹਜ਼ਾਰ ਦੀ ਅਪ੍ਰੈਂਟਿਸ ਦੀ ਪੋਸਟਾਂ ਜਾਰੀ ਕੀਤੀਆਂ ਜਾਣ। ਜੋ ਕਿ ਸਰਕਾਰ ਜਦੋਂ ਸੱਤਾ ਵਿੱਚ ਆਈ ਸੀ, ਸਰਕਾਰ ਇਹ ਗੱਲ ਸਾਨੂੰ ਕਹਿੰਦੀ ਸੀ ਵੀ ਕਦੇ ਵੀ ਅੱਜ ਤੋਂ ਬਾਅਦ ਧਰਨੇ ਨਹੀਂ ਲੱਗਣਗੇ। ਸਭ ਤੋਂ ਜ਼ਿਆਦਾ ਜਦੋਂ ਦੀ ਸਰਕਾਰ ਆਮ ਆਦਮੀ ਦੀ ਬਣੀ ਹੈ, ਸਾਰਿਆਂ ਤੋਂ ਵੱਧ ਧਰਨੇ ਇਸ ਸਰਕਾਰ ਵਿੱਚ ਲੱਗਣ ਲੱਗੇ, ਕਿਉਂਕਿ ਉਦੋਂ ਸਰਕਾਰ ਨੂੰ ਅਸੀਂ ਵੋਟ ਇਹੋ ਪਾਈ ਸੀ ਬਦਲਾਅ। ਬਦਲਾਅ ਸਾਨੂੰ ਕੀ ਦਿੱਤਾ ਨੇ? ਸਟੂਡੈਂਟਾਂ ਨੂੰ ਸੜਕਾਂ ਤੇ ਰੋਲਤਾ, ਕਿਉਂਕਿ ਸਟੂਡੈਂਟ ਕਿਸੇ ਵੀ ਵਰਗ 'ਚ ਤੁਸੀਂ ਲਾ ਲਓ, ਕੋਈ ਵੀ ਭਰਤੀ ਕਢਾਣੀ ਹੋਵੇ, ਸਭ ਤੋਂ ਜ਼ਿਆਦਾ ਧਰਨੇ ਇਸ ਸਰਕਾਰ ਵਿੱਚ ਲੱਗਣ ਲੱਗੇ ਨੇ। ਕਿਉਂਕਿ ਸਾਡੀ ਸਾਡੀ ਇੱਕੋ ਮੰਗ ਹੈ ਕਿ ਪੰਜਾਬ ਸਰਕਾਰ ਨੂੰ ਸਾਡੀ ਅਪ੍ਰੈਂਟਿਸ ਦੀਆਂ ਪੰਜ ਹਜ਼ਾਰ ਪੋਸਟਾਂ ਜਾਰੀ ਕੀਤੀਆਂ ਜਾਣ।
ਕਿਹੜੀਆਂ ਕਿਤੇ ਪੁੰਜੇ ਪੰਜਾਬ ਤੋਂ ਆਏ ਵਾਲੇ?
ਆਲ ਪੰਜਾਬ ਤੋਂ ਅਸੀਂ ਕੈਂਡੀਡੇਟ ਆਏ ਹਾਂ, ਹਰੇਕ ਡਿਸਟ੍ਰਿਕਟ ਤੋਂ ਕੈਂਡੀਡੇਟ ਆਏ ਨੇ ਜੀ।
ਕੋਈ ਮੰਤਰੀ ਸਾਹਿਬ ਨਾਲ ਗੱਲਬਾਤ ਹੋਈ ਸੀ ਤੁਹਾਡੀ ਨੂੰ?
ਅਸੀਂ ਪਿੱਛੇ ਪ੍ਰਦਰਸ਼ਨ ਕੀਤਾ ਸੀ ਫਾਜ਼ਿਲਕਾ ਡਿਸਟ੍ਰਿਕਟ ਵਿੱਚ। ਫਾਜ਼ਿਲਕਾ ਦੇ ਐਮਐਲਏ ਸਾਹਿਬ ਨਾਲ ਸਾਡੀ ਮੀਟਿੰਗ ਹੋਈ ਸੀ। ਸਾਨੂੰ ਵਿਸ਼ਵਾਸ ਦਿਵਾਇਆ ਗਿਆ, ਸਾਨੂੰ ਇੱਕ ਰਾਤ ਨੂੰ ਮੀਟਿੰਗ ਕੀਤੀ ਗਈ। ਮੀਟਿੰਗ ਵਿੱਚ ਸਾਨੂੰ ਇਹ ਵਿਸ਼ਵਾਸ ਦਿਵਾਇਆ ਗਿਆ, ਦੋ ਦਿਨਾਂ ਬਾਅਦ ਤੁਹਾਡੀ ਬਿਜਲੀ ਮੰਤਰੀ ਨਾਲ ਮੀਟਿੰਗ ਕਰਵਾ ਦਿਆਂਗੇ। ਜਦੋਂ ਸਾਡੇ ਸਾਥੀਆਂ ਨੇ ਦੋ ਦਿਨਾਂ ਬਾਅਦ ਮੰਤਰੀ ਪਰ ਫੋਨ ਕੀਤਾ ਤੇ ਸਾਨੂੰ ਪਤਾ ਹੀ ਕੀ ਕਿਹਾ ਗਿਆ, ਤੁਹਾਡਾ ਅਜੇ ਇੱਕ ਮੰਥ ਤੁਸੀਂ ਰੁਕ ਜਾਓ, ਇੱਕ ਮੰਥ ਬਾਅਦ ਤੁਹਾਡਾ ਹੱਲ ਕਰਵਾਵਾਂਗੇ। ਜੇਕਰ ਅਸੀਂ ਇੱਕ ਮੰਥ ਰੁਕਾਂਗੇ ਤਾਂ ਸਾਨੂੰ ਸਟੂਡੈਂਟਾਂ ਨੂੰ ਤਾਂ ਇੱਥੇ ਸੜਕਾਂ ਤੇ ਪਹਿਲਾਂ ਹੀ ਰੋਲਤਾ ਤੇ ਅੱਜ ਵੀ ਰੋਲਤਾ। ਉਹ ਇੱਕ ਸਾਨੂੰ ਮਿੱਠੀ ਗੋਲੀ ਦਿੱਤੀ ਗਈ ਹੈ ਵੀ ਤੁਹਾਡੀ ਇੱਕ ਮੰਥ ਬਾਅਦ ਮੀਟਿੰਗ ਕਰਾਵਾਂਗੇ। ਸਾਨੂੰ ਇੱਕ ਇਹ ਲਾਰਾ ਲਾ ਕੇ ਤੋਰ ਦਿੱਤਾ ਗਿਆ ਕਿ ਹਰਿਆਣੇ 'ਚ ਇਲੈਕਸ਼ਨ ਚੱਲ ਗਏ, ਕਿ ਮੀਟਿੰਗ ਸਾਡੇ ਇੱਕ ਦਿਨ ਵਾਸਤੇ ਇੱਕ ਦਿਨ ਵਾਸਤੇ ਅਸੀਂ ਮੰਗਿਆ ਸੀ ਸਰਕਾਰ ਤੋਂ ਵੀ ਇੱਕ ਦਿਨ ਸਾਡੇ ਵਾਸਤੇ ਬਿਜਲੀ ਮੰਤਰੀ ਨਾਲ ਮੀਟਿੰਗ ਕਰਵਾ ਦਿਓ।
ਹੁਣ ਕੀ ਰਣਨੀਤੀ ਰਹੇਗੀ?
ਜੇਕਰ
ਸਾਡੇ ਦੇਖ ਯਾਰ, ਤੂੰ ਉੱਧਰ ਕਿਉਂ ਜਾ ਰਿਹਾ ਹੈ?
ਜੇਕਰ ਸਾਡੀਆਂ ਮੰਗਾਂ ਨਾ ਮੰਨੀਆਂ ਗਈਆਂ, ਸਾਨੂੰ ਜੋ ਕੁਝ ਮਰਜ਼ੀ ਕਰਨਾ ਪਿਆ, ਜੇਕਰ ਬੈਰੀਗੇਟ ਗੇਟ ਗੂਟ ਅਸੀਂ ਸਭ ਕੁਝ ਪਾੜ ਦਿਆਂਗੇ। ਸਾਨੂੰ ਕਿਸੇ ਦਾ ਕੋਈ ਡਰ ਨਹੀਂ। ਅਸੀਂ ਜੋ ਕੁਝ ਕਰਨਾ ਪਿਆ, ਅਸੀਂ ਪੱਕਾ ਮੋਰਚਾ ਇੱਥੇ ਹੀ ਲਾਵਾਂਗੇ। ਸਾਨੂੰ ਜੋ ਕੁਝ ਮਰਜ਼ੀ ਕਰਨਾ ਪਿਆ, ਮਰਨਾ ਪਿਆ, ਅਸੀਂ ਮਰਨ ਨੂੰ ਵੀ ਇੱਥੇ ਤਿਆਰ ਹਾਂ।